ਦੇਸ਼ ਭਰ ਦੇ ਵਿੱਚ ਅੱਤ ਦੀ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ ਤੇ ਇਸ ਸਮੇਂ ਦੇਸ਼ ਭਰ ਦੇ ਵਿੱਚ ਗਰਮੀ ਦੇ ਕਹਿਰ ਤੋਂ ਕਲਾਕਾਰ ਅਤੇ ਅਦਾਕਾਰ ਵੀ ਨਹੀਂ ਬਚ ਪਾ ਰਹੇ। ਜੀ ਹਾਂ, ਇਸੇ ਕਾਰਨ ਫਿਲਮੀ ਸਿਤਾਰਿਆਂ ਦੇ ਨਾਲ-ਨਾਲ ਆਮ ਜਨਤਾ ਨੂੰ ਵੀ ਜਿੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਪਾਦੂਕੋਣ ਦੀ ਗੱਲ ਕੀਤੀ ਜਾਵੇ ਤਾਂ ਇਸ ਦੌਰਾਨ ਮੁੰਬਈ 'ਚ ਟੀਵੀ ਸ਼ੋਅ ਮੰਗਲ ਲਕਸ਼ਮੀ ਦੀ ਸ਼ੂਟਿੰਗ ਦੇ ਦੌਰਾਨ ਦੀਪਿਕਾ ਸਿੰਘ ਨੂੰ ਵੀ ਅੱਖਾਂ 'ਚ ਤਕਲੀਫ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਤੁਰੰਤ ਡਾਕਟਰ ਕੋਲ ਲੈ ਜਾਣਾ ਪਿਆ। ਮੰਗਲ ਲਕਸ਼ਮੀ ਦੀ ਸ਼ੂਟਿੰਗ ਦੇ ਦੌਰਾਨ ਦੀਪਿਕਾ ਦੀਆਂ ਅੱਖਾਂ ਦੇ ਵਿੱਚ ਖਾਰਿਸ਼ ਅਤੇ ਜਲਨ ਮਹਿਸੂਸ ਹੋਈ ਹੈ, ਜਿਸ ਤੋਂ ਬਾਅਦ ਜਦੋਂ ਕੋ ਸਟਾਰ ਨੇ ਉਸ ਨੂੰ ਦੇਖਿਆ ਤਾਂ ਉਸ ਦੀ ਸੱਜੀ ਅੱਖ 'ਚ ਖੂਨ ਦੇ ਕਲੌਟਸ ਬਣੇ ਹੋਏ ਸਨ। ਇਸ ਗੱਲ ਦਾ ਖੁਲਾਸਾ ਤੁਹਾਨੂੰ ਦੱਸ ਦਈਏ ਕਿ ਖੁਦ ਦੀਪਿਕਾ ਨੇ ਕੀਤਾ ਹੈ। ਤਾਂ ਦੀਪਿਕਾ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਸ਼ੂਟਿੰਗ ਦੌਰਾਨ ਉਸ ਦੀਆਂ ਅੱਖਾਂ 'ਚ ਖੁਜਲੀ ਅਤੇ ਜਲਨ ਸੀ। ਜਦੋਂ ਸਹਿ ਸਟਾਰ ਨੇ ਉਸ ਨੂੰ ਦੇਖਿਆ ਤਾਂ ਉਸ ਦੀ ਸੱਜੀ ਅੱਖ 'ਚ ਖੂਨ ਦੇ ਕਲੌਟ ਸੀ। ਅੱਧੇ ਘੰਟੇ ਦੇ ਅੰਦਰ ਅੰਦਰ ਮੈਂ ਡਾਕਟਰ ਕੋਲ ਭੱਜੀ ਗਈ ਹਾਂ, ਜਿਸ ਤੋਂ ਬਾਅਦ ਮੈਨੂੰ ਤੁਰੰਤ ਦਵਾਈ ਲੈਣ ਲਈ ਕਿਹਾ ਗਿਆ ਤੇ ਅੱਖਾਂ 'ਚ ਬੂੰਦਾਂ ਪਾਈਆਂ ਗਈਆਂ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਨੇ ਦੱਸਿਆ ਕਿ ਡਾਕਟਰ ਨੇ ਉਸ ਨੂੰ ਦੱਸਿਆ ਹੈ ਕਿ ਉਸ ਦੀਆਂ ਅੱਖਾਂ ਖਰਾਬ ਹੋ ਗਈਆਂ ਹਨ, ਇਸ ਨੂੰ ਠੀਕ ਹੋਣ ਦੇ ਵਿੱਚ 5 ਦਿਨ ਲੱਗਣਗੇ। ਦੇਸ਼ ਭਰ ਦੇ ਵਿੱਚ ਅੱਤ ਦੀ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ ਤੇ ਇਸ ਸਮੇਂ ਦੇਸ਼ ਭਰ ਦੇ ਵਿੱਚ ਗਰਮੀ ਦੇ ਕਹਿਰ ਤੋਂ ਕਲਾਕਾਰ ਅਤੇ ਅਦਾਕਾਰ ਵੀ ਨਹੀਂ ਬਚ ਪਾ ਰਹੇ। ਜੀ ਹਾਂ, ਇਸੇ ਕਾਰਨ ਫਿਲਮੀ ਸਿਤਾਰਿਆਂ ਦੇ ਨਾਲ-ਨਾਲ ਆਮ ਜਨਤਾ ਨੂੰ ਵੀ ਜਿੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਪਾਦੂਕੋਣ ਦੀ ਗੱਲ ਕੀਤੀ ਜਾਵੇ ਤਾਂ ਇਸ ਦੌਰਾਨ ਮੁੰਬਈ 'ਚ ਟੀਵੀ ਸ਼ੋਅ ਮੰਗਲ ਲਕਸ਼ਮੀ ਦੀ ਸ਼ੂਟਿੰਗ ਦੇ ਦੌਰਾਨ ਦੀਪਿਕਾ ਸਿੰਘ ਨੂੰ ਵੀ ਅੱਖਾਂ 'ਚ ਤਕਲੀਫ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਤੁਰੰਤ ਡਾਕਟਰ ਕੋਲ ਲੈ ਜਾਣਾ ਪਿਆ। ਮੰਗਲ ਲਕਸ਼ਮੀ ਦੀ ਸ਼ੂਟਿੰਗ ਦੇ ਦੌਰਾਨ ਦੀਪਿਕਾ ਦੀਆਂ ਅੱਖਾਂ ਦੇ ਵਿੱਚ ਖਾਰਿਸ਼ ਅਤੇ ਜਲਨ ਮਹਿਸੂਸ ਹੋਈ ਹੈ, ਜਿਸ ਤੋਂ ਬਾਅਦ ਜਦੋਂ ਕੋ ਸਟਾਰ ਨੇ ਉਸ ਨੂੰ ਦੇਖਿਆ ਤਾਂ ਉਸ ਦੀ ਸੱਜੀ ਅੱਖ 'ਚ ਖੂਨ ਦੇ ਕਲੌਟਸ ਬਣੇ ਹੋਏ ਸਨ। ਇਸ ਗੱਲ ਦਾ ਖੁਲਾਸਾ ਤੁਹਾਨੂੰ ਦੱਸ ਦਈਏ ਕਿ ਖੁਦ ਦੀਪਿਕਾ ਨੇ ਕੀਤਾ ਹੈ। ਤਾਂ ਦੀਪਿਕਾ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਸ਼ੂਟਿੰਗ ਦੌਰਾਨ ਉਸ ਦੀਆਂ ਅੱਖਾਂ 'ਚ ਖੁਜਲੀ ਅਤੇ ਜਲਨ ਸੀ। ਜਦੋਂ ਸਹਿ ਸਟਾਰ ਨੇ ਉਸ ਨੂੰ ਦੇਖਿਆ ਤਾਂ ਉਸ ਦੀ ਸੱਜੀ ਅੱਖ 'ਚ ਖੂਨ ਦੇ ਕਲੌਟ ਸੀ। ਅੱਧੇ ਘੰਟੇ ਦੇ ਅੰਦਰ ਅੰਦਰ ਮੈਂ ਡਾਕਟਰ ਕੋਲ ਭੱਜੀ ਗਈ ਹਾਂ, ਜਿਸ ਤੋਂ ਬਾਅਦ ਮੈਨੂੰ ਤੁਰੰਤ ਦਵਾਈ ਲੈਣ ਲਈ ਕਿਹਾ ਗਿਆ ਤੇ ਅੱਖਾਂ 'ਚ ਬੂੰਦਾਂ ਪਾਈਆਂ ਗਈਆਂ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਨੇ ਦੱਸਿਆ ਕਿ ਡਾਕਟਰ ਨੇ ਉਸ ਨੂੰ ਦੱਸਿਆ ਹੈ ਕਿ ਉਸ ਦੀਆਂ ਅੱਖਾਂ ਖਰਾਬ ਹੋ ਗਈਆਂ ਹਨ, ਇਸ ਨੂੰ ਠੀਕ ਹੋਣ ਦੇ ਵਿੱਚ 5 ਦਿਨ ਲੱਗਣਗੇ। ਦੇਸ਼ ਭਰ ਦੇ ਵਿੱਚ ਅੱਤ ਦੀ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ ਤੇ ਇਸ ਸਮੇਂ ਦੇਸ਼ ਭਰ ਦੇ ਵਿੱਚ ਗਰਮੀ ਦੇ ਕਹਿਰ ਤੋਂ ਕਲਾਕਾਰ ਅਤੇ ਅਦਾਕਾਰ ਵੀ ਨਹੀਂ ਬਚ ਪਾ ਰਹੇ। ਜੀ ਹਾਂ, ਇਸੇ ਕਾਰਨ ਫਿਲਮੀ ਸਿਤਾਰਿਆਂ ਦੇ ਨਾਲ-ਨਾਲ ਆਮ ਜਨਤਾ ਨੂੰ ਵੀ ਜਿੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਪਾਦੂਕੋਣ ਦੀ ਗੱਲ ਕੀਤੀ ਜਾਵੇ ਤਾਂ ਇਸ ਦੌਰਾਨ ਮੁੰਬਈ 'ਚ ਟੀਵੀ ਸ਼ੋਅ ਮੰਗਲ ਲਕਸ਼ਮੀ ਦੀ ਸ਼ੂਟਿੰਗ ਦੇ ਦੌਰਾਨ ਦੀਪਿਕਾ ਸਿੰਘ ਨੂੰ ਵੀ ਅੱਖਾਂ 'ਚ ਤਕਲੀਫ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਤੁਰੰਤ ਡਾਕਟਰ ਕੋਲ ਲੈ ਜਾਣਾ ਪਿਆ। ਮੰਗਲ ਲਕਸ਼ਮੀ ਦੀ ਸ਼ੂਟਿੰਗ ਦੇ ਦੌਰਾਨ ਦੀਪਿਕਾ ਦੀਆਂ ਅੱਖਾਂ ਦੇ ਵਿੱਚ ਖਾਰਿਸ਼ ਅਤੇ ਜਲਨ ਮਹਿਸੂਸ ਹੋਈ ਹੈ, ਜਿਸ ਤੋਂ ਬਾਅਦ ਜਦੋਂ ਕੋ ਸਟਾਰ ਨੇ ਉਸ ਨੂੰ ਦੇਖਿਆ ਤਾਂ ਉਸ ਦੀ ਸੱਜੀ ਅੱਖ 'ਚ ਖੂਨ ਦੇ ਕਲੌਟਸ ਬਣੇ ਹੋਏ ਸਨ। ਇਸ ਗੱਲ ਦਾ ਖੁਲਾਸਾ ਤੁਹਾਨੂੰ ਦੱਸ ਦਈਏ ਕਿ ਖੁਦ ਦੀਪਿਕਾ ਨੇ ਕੀਤਾ ਹੈ। ਤਾਂ ਦੀਪਿਕਾ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਸ਼ੂਟਿੰਗ ਦੌਰਾਨ ਉਸ ਦੀਆਂ ਅੱਖਾਂ 'ਚ ਖੁਜਲੀ ਅਤੇ ਜਲਨ ਸੀ। ਜਦੋਂ ਸਹਿ ਸਟਾਰ ਨੇ ਉਸ ਨੂੰ ਦੇਖਿਆ ਤਾਂ ਉਸ ਦੀ ਸੱਜੀ ਅੱਖ 'ਚ ਖੂਨ ਦੇ ਕਲੌਟ ਸੀ। ਅੱਧੇ ਘੰਟੇ ਦੇ ਅੰਦਰ ਅੰਦਰ ਮੈਂ ਡਾਕਟਰ ਕੋਲ ਭੱਜੀ ਗਈ ਹਾਂ, ਜਿਸ ਤੋਂ ਬਾਅਦ ਮੈਨੂੰ ਤੁਰੰਤ ਦਵਾਈ ਲੈਣ ਲਈ ਕਿਹਾ ਗਿਆ ਤੇ ਅੱਖਾਂ 'ਚ ਬੂੰਦਾਂ ਪਾਈਆਂ ਗਈਆਂ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਨੇ ਦੱਸਿਆ ਕਿ ਡਾਕਟਰ ਨੇ ਉਸ ਨੂੰ ਦੱਸਿਆ ਹੈ ਕਿ ਉਸ ਦੀਆਂ ਅੱਖਾਂ ਖਰਾਬ ਹੋ ਗਈਆਂ ਹਨ, ਇਸ ਨੂੰ ਠੀਕ ਹੋਣ ਦੇ ਵਿੱਚ 5 ਦਿਨ ਲੱਗਣਗੇ।